ਉਦ ਸੰਤੋਖ رائے ਵਿਖੇ ਬੁਰਾ ਨਹੀਂ ਅਤੇ ਮਸ਼ਹੂਰ ਸੁਨਿਆਰੇ ਦੀ ਦੁਕਾਨ ਸਤਨਾਮ ਜਿਵਲਰਜ਼ ਨਾਮਕ ਦੁਕਾਨ ਤੇ ਬੀਤੀ ਰਾਤ ਚੋਰਾਂ ਨੇ ਵੱਡੀ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਦੁਕਾਨ ਮਾਲਕ ਅਨੁਸਾਰ ਸਵੇਰੇ ਉਸ ਨੂੰ ਕਿਸੇ ਦਾ ਫੋਨ ਆਇਆ ਕਿ ਦੁਕਾਨ ਦੇ ਤਾਲੇ ਟੁੱਟੇ ਹੋਏ ਹਨ ਇਸ ਤੇ ਉਹ ਆਪਣੇ ਬੇਟੇ ਅਨਮੋਲ ਸਿੰਘ ਦੇ ਨਾਲ ਜਦੋਂ ਪਹੁੰਚਿਆ ਤਾਂ ਉਹਨੇ ਦੇਖਿਆ ਕਿ ਤਾਲੇ ਟੁੱਟੇ ਹੋਏ ਸਨ ਅਤੇ ਚੋਰਾਂ ਵੱਲੋਂ ਅੰਦਰੋਂ ਚਾਂਦੀ ਦੇ ਗਹਿਣੇ ਤੇ ਹੋਰ ਕੀਮਤੀ ਸਮਾਨ ਚੋਰੀ ਕਰ ਲਿਆ ਗਿਆ ਦੁਕਾਨ ਅੰਦਰ ਲੱਗੇ ਸੀਸੀਟੀਵੀ ਕੈਮਰਿਆਂ ਦੀ ਡੀਵੀਆਰ ਵੀ ਵੀ ਚੋਰ ਲੈ ਗਏ ਮੇਰਾ ਨਾਮ ਸਤਨਾਮ ਸਿੰਘ ਹੈ ਮੇਰੀ ਜੁਐਲਰੀ ਸ਼ਾਪ ਦੀ ਦੁਕਾਨ ਆ ਕੋਟ ਸੰਤੋਖ ਰਾਏ ਚ ਮੇਰੀ ਜਿਹੜੀ ਰਾਇਸ਼ ਆ ਉਹ ਧਾਰੀਵਾਲ ਸ਼ਹਿਰ ਚ ਆ ਰਾਤੀ ਮੈਨੂੰ ਮੇਰੇ ਮਾਲਕ ਦਾ ਫੋਨ ਆਇਆ 5 ਵਜੇ ਵੀ ਤੁਹਾਡੀ ਦੁਕਾਨ ਦਾ ਸ਼ਟਰ ਟੁੱਟਾ ਹੋਇਆ ਵਾ ਤੇ ਸ਼ੀਸ਼ੇ ਵਾਲਾ ਲੋਕ ਵੀ ਖੁੱਲਾ ਵਾ ਤੇ ਤੁਹਾਡੀ ਦੁਕਾਨ ਤੇ ਕੋਈ ਘਟਨਾ ਵਾਪਰੀ ਆ ਉਰ ਤੋਂ ਮੈਂ ਅੱਧੇ ਘੰਟੇ ਬਾਅਦ ਇੱਥੇ ਆਇਆ ਵਾਂ 5:30 ਵਜੇ ਤੇ ਮੈਂ 5:30 ਵਜੇ ਇੱਥੇ ਆਇਆ ਮੈਂ ਤਾਂ ਮੇਰਾ ਬੇਟਾ ਗੱਡੀ 'ਚ ਇਹ ਆਉਂਦਾ ਵੇਖਿਆ ਸਾਰਾ ਸਮਾਨ ਖਿਲਰ ਰਿਆ ਪਿਆ ਸੀ। ਤੋਂ ਜੋ ਵੀ ਸਮਾਨ ਹੈਗਾ ਚਾਂਦੀ ਦਾ ਜੋ ਵੀ ਸੋਨੇ ਦਾ ਥੋੜਾ ਬਤ ਉਹ ਸਾਰਾ ਲੈ ਗਏ। ਕੈਮਰੇ ਲੱਗੇ ਸੀ ਪਰ ਉਹਨਾਂ ਨੇ ਕੈਮਰੇ ਵਿੱਚ ਜਿਹੜੀ ਡੀਵੀਆਰ ਉਹ ਨਾਲ ਲੈ ਗਿਆ। ਉਹ ਬਾਕੀ ਜਿਹਦੇ ਵਿੱਚ ਰਿਕਾਰਡਿੰਗ ਹੋਣੀ ਸੀ ਉਹ ਡੀਵੀਆਰ ਨੇ ਲੈ ਕੇ ਨਾਲ ਉਹਦੇ ਵਿੱਚ ਫਿਰ ਫਾਇਦਾ ਕੋਈ ਨਹੀਂ ਉਹ ਡੀਵੀਆਰ ਹੋ ਗਈ ਫਿਰ ਰਿਕਾਰਡਿੰਗ ਨਿਕਲ ਗਈ। ਲਗਭਗ 15 ਲੱਖ ਹੋਗੀ। ਇਹ ਹੀ ਬਸ ਤੇ ਬਾਕੀ ਚਾਂਦੀ ਸੀ। ਤੋਂ 10 ਕਿਲੋਣੀ ਜਾਂਦੀ 1/2 ਕਿਲੋ ਤੇ ਬਾਕੀ ਕੋਕੇ ਹੀ 1.5 200 ਗ੍ਰਾਮ ਤਾਂ ਬਾਕੀ ਉਹ ਸਾਰਾ ਕੁਝ ਲੈ ਕੇ ਨਹੀਂ ਆਡੇ ਲਾ ਕੇ ਚਾਕੇ ਇੱਕ ਦੋ ਵਾਰੀ ਹੋਈਆਂ ਚੋਰੀਆਂ ਹਾਂ ਮੈਂ ਅੱਜ ਕੋਈ 9:00 ਵਜੇ ਜਾ ਕੇ ਨਾ ਧਾਰੀਵਾਲ ਥਾਣੇ ਰਿਪੋਰਟ ਲਖਾਈ ਆ ਉੱਥੇ ਆਏ ਹੀ ਸਬ ਇੰਸਪੈਕਟਰ ਸਤਨਾਮ ਸਿੰਘ ਆਏ ਹੀ ਉਹਨਾਂ ਆ ਕੇ ਮੌਕਾ ਵੇਖਿਆ ਰਿਕਾਰਡਿੰਗ ਲਾ ਕੇ ਜਾ ਕੇ ਦੀਆਂ ਵੇਖੀਆਂ ਵਾ ਤੇ ਹੁਣ ਮੈਡਮ ਜਿਹੜੇ ਐਸ ਐਚਓ ਸਾਹਿਬ ਉਹ ਵੀ ਆ ਰਹੇ ਨੇ ਅਸੀਂ ਮੰਗ ਕਰਨਾ ਵੀ ਉਹ ਜਿਹੜੇ ਦੋਸ਼ੀ ਆ ਉਹਨਾਂ ਨੂੰ ਫੜਿਆ ਜਾਏ ਤੇ ਸਾਡਾ ਜਿਹੜਾ ਸਮਾਨ ਵਾਪਸ ਕਰਾਇਆ ਜਾਏ ਜੀ ਮੇਰਾ ਨਾਮ ਯੂਨਸ ਮਸੀ ਆ ਮੈਂ ਪਿੰਡ ਕੋਰਸਨ ਤੋਖਰਾਏ ਦਾ ਰਹਿਣ ਵਾਲਾ ਹਾਂ ਮੇਰੇ ਲਾਗੇ ਭਾਜੀ ਸਤਨਾਮ ਸੁਨਿਆਰਾ ਜੋ ਧਾਰੀ ਹਾਲ ਤੋਂ ਆਉਂਦੇ ਨੇ ਇੱਥੇ ਕੋਰਟ ਦੇ ਵਿੱਚ ਦੁਕਾਨ ਹੈ ਇਹਨਾਂ ਦੀ ਭਾਜੀ ਆਪਾਂ ਜਦੋਂ ਸਵੇਰੇ ਆਏ ਆ ਉਦੋਂ ਮੈਨੂੰ ਪਤਾ ਲੱਗਾ ਕਿ ਚੋਰੀ ਹੋਈ ਆ ਉਦੋਂ ਬਾਅਦ ਚ ਪਤਾ ਲੱਗਾ ਜੀ ਆਪਾਂ ਸਾਰੇ ਦੁਕਾਨਦਾਰ ਇਹ ਮੰਗ ਕਰਦੇ ਆ ਕਿ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਜਿੰਨੇ ਵੀ ਚੋਰੀ ਕੀਤੀ ਆ ਉਹ ਚੋਰ ਛੇਤੀ ਤੋਂ ਛੇਤੀ ਵੀ ਜੋ ਵੀ ਆ ਪੁਲਿਸ ਉਹਨੂੰ ਗ੍ਰਿਫਤਾਰ ਕਰੇ ਤੇ ਇਨਸਾਫ ਦਿਵਾਵੇ ਭਾਜੀ ਇਹਨਾਂ ਨੂੰ